ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ India24 Infoline news channel ਤੇ। ਤੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦਿੱਲੀ ਤੋਂ ਠੀਕਰੀਵਾਲ ਬਾਰਡਰ ਦੀਆਂ, ਜਿੱਥੇ ਕਿ ਭਾਰੀ ਗਿਣਤੀ ਦੇ ਵਿੱਚ ਕਿਸਾਨ ਠੀਕਰੀਵਾਲ ਬਾਰਡਰ ਤੇ ਆਪਦਾ ਸਟੇਜ ਜਮਾ ਚੁੱਕੇ ਹੈ ਤੇ ਵੱਖ-ਵੱਖ ਬੁਲਾਰੇ ਕਿਸਾਨਾਂ ਨੂੰ ਸੰਬੋਧਨ ਕਰਦੇ ਨਜ਼ਰ ਆ ਰਹੇ ਆ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਠੀਕਰੀਵਾਲ ਬਾਰਡਰ ਦੀਆਂ ਦਿੱਲੀ ਤੋਂ, ਵੱਖ-ਵੱਖ ਬੁਲਾਰੇ ਜੋ ਕਿ ਕਿਸਾਨਾਂ ਨੂੰ ਸੰਬੋਧਨ ਕਰ ਰਹੇ ਹੈ ਤੇ ਕਿਸਾਨਾਂ ਨੂੰ ਬੇਨਤੀ ਕਰ ਰਹੇ ਹੈ ਕਿ ਆਪਣੇ ਜੋਸ਼ ਨੂੰ, ਆਪਣੇ ਹੋਸ਼ ਨੂੰ ਬਚਾ ਕੇ ਰੱਖੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਣਗਹਿਲੀ ਨਾ ਵਰਤੋ, ਸ਼ਾਂਤਮਈ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕਰੋ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਠੀਕਰੀਵਾਲ ਬਾਰਡਰ ਦੀਆਂ ਤੇ ਕਿਸਾਨਾਂ ਵੱਲੋਂ ਨੌਜਵਾਨਾਂ ਨੂੰ ਖਾਸ ਕਰ ਕਿਹਾ ਜਾ ਰਿਹਾ ਹੈ ਕਿ ਨੌਜਵਾਨ ਆਪਣੇ ਹੋਸ਼ ਦੇ ਵਿੱਚ ਰਹਿਣ, ਜੋਸ਼ ਤੇ ਕਾਬੂ ਰੱਖੋ, ਵਕਤ ਆਉਣ ਤੇ ਸਭ ਨੂੰ ਨਜਿੱਠਿਆ ਜਾਊਗਾ। ਲਾਈਵ ਤਸਵੀਰਾਂ ਠੀਕਰੀਵਾਲ ਬਾਰਡਰ ਦੀਆਂ।